ਉਸਤਾਦ,
ਹੂੰ
ਸੁਬਾਹ ਨਾ ਮੈਂ ਤੇਰੀ ਇੱਕ ਇੰਟਰਵਿਊ ਦੇਖੀ ਸੀ ਅੱਜ।
ਹੂੰ
ਉਹ ਤੈਨੂੰ ਪੁੱਛੀ ਜਾਂਦਾ ਸੀ ਵੀ ਬਾਈ ਜੀ, ਤੁਸੀਂ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ, ਭੁੱਕੀ ਭੱਕੀ ਤਾਂ ਨਹੀਂ?
ਹੂੰ।
ਤੂੰ ਉਹਨੂੰ ਕਹਿੰਦਾ ਨਾ ਵੀ ਮੈਂ ਤਾਂ ਕਦੇ ਟੱਚ ਹੀ ਨਹੀਂ ਕੀਤੀ। ਕਿਉਂ ਝੂਠ ਮਾਰਿਆ ਉਹਨੂੰ?
ਉਹ ਗੱਲ ਪਤਾ ਕੀ ਸੀ?
ਨਹੀਂ, ਕਿਉਂ ਗੱਲ ਸੀ? ਤੂੰ ਖਾਂਦਾ ਨਹੀਂ ਹੈ?
ਉਹ ਗੱਲ ਸੁਣ ਲੈ ਫਿਰ।
ਹਾਂ।
ਇਹ ਨਾ ਕਈ ਸ਼ਬਦ ਸਾਇਲੈਂਟ ਹੁੰਦੇ ਆ।
ਬਸ ਹੁਣ ਹਾਂ ਕਰਨ ਲੱਗ ਜਾ।
ਸੁਣ ਲੈ, ਭੌਂਕਦਾ ਕੁੱਤੇ ਵਾਂਗੂ।
ਓ ਯਾਰ, ਬਾਹਲਾ ਚੰਦਰਾ ਬੰਦਾ।
ਜਿਹੜੇ ਇੰਗਲਿਸ਼ ਤੇ ਸ਼ਬਦ ਨਹੀਂ ਹੁੰਦੇ, ਜਿਵੇਂ ਨਾਈਫ ਦੇ ਮੂਹਰੇ ਕੇ ਲੱਗੀ ਹੁੰਦੀ ਹੈ, ਕੇ ਸਾਇਲੈਂਟ ਹੈ ਨਾ।
ਹਾਂ। ਹੂੰ। ਹਾਂ।
ਨੋ ਦੇ ਮੂਹਰੇ ਕੇ ਲੱਗੀ ਹੁੰਦੀ ਹੈ, ਕਨੋ ਤਾਂ ਨਹੀਂ ਨਾ ਪੜ੍ਹਦੇ, ਕੇ ਸਾਇਲੈਂਟ ਪੜ੍ਹ ਕੇ ਨੋ ਪੜ੍ਹਦੇ ਆ।
ਨਾ। ਹਾਂ।
ਉਵੇਂ ਮੇਰੇ ਕਈ ਸ਼ਬਦ ਹੈ ਨੇ ਜਿਹੜੇ ਉਹ ਸਾਇਲੈਂਟ ਹੈ।
ਹੂੰ। ਬਸ ਚੱਕ ਨਵੇੜ ਤਾ, ਦੇਤੀ ਸਫਾਈ।
ਗੱਲ ਤਾਂ ਸੁਣ ਲਾ। ਉਹਨੇ ਪੁੱਛਿਆ ਵੀ ਬਾਈ, ਤੁਸੀਂ ਕਿੰਨੇ ਚਮਚੇ ਭੁੱਕੀ ਖਾਂਦੇ ਹੋ?
ਹਾਂ।
ਮੈਂ ਚਮਚੇ ਨਾਲ ਭੁੱਕੀ ਖਾਂਦਾ ਹੀ ਨਹੀਂ।
ਹੋਰ?
ਉਹਦੇ 'ਚ ਇਹ ਸ਼ਬਦ ਸੀ, ਮੈਂ ਭੁੱਕੀ ਨਹੀਂ ਖਾਂਦਾ ਚਮਚੇ ਨਾਲ। ਸਾਇਲੈਂਟ ਸ਼ਬਦ ਹੈ ਮੇਰਾ ਚਮਚੇ ਨਾਲ।
ਹੂੰ ਹੂੰ
ਮੈਂ ਤਾਂ ਕਾਰਡ ਨਾਲ ਖਾਂਦਾ। ਉਹਨੇ ਚਮਚੇ ਨਾਲ ਪੁੱਛਿਆ ਸੀ, ਮੈਂ ਉਹ ਭੁੱਕੀ ਨਹੀਂ ਖਾਂਦਾ, ਮੈਂ ਚਮਚੇ ਨਾਲ ਜਦੋਂ ਖਾਂਦਾ ਹੀ ਨਹੀਂ, ਉਹ ਸ਼ਬਦ ਮੇਰਾ ਸਾਇਲੈਂਟ ਆ ਕਾਰਡ ਵਾਲਾ।
ਹੂੰ।
ਭੁੱਕੀ ਮੈਂ ਨਹੀਂ ਖਾਂਦਾ ਚਮਚੇ ਨਾਲ, ਸਾਇਲੈਂਟ ਸ਼ਬਦ ਹੈ ਮੇਰਾ ਇਹ। ਕਈ ਮੇਰੀ ਡਿਕਸ਼ਨਰੀ ਫਲੋਰ ਕੇ ਨਹੀਂ ਫਰੋਲ ਕੇ ਜੇ ਦੇਖੋਗੇ ਤੁਸੀਂ ਤਾਂ ਤੁਹਾਨੂੰ ਪਤਾ ਲੱਗੂ ਕਈ ਸ਼ਬਦ ਮੇਰੇ ਸਾਇਲੈਂਟ ਹੈ। ਹਾਂ,
ਅੱਛਾ, ਤੇ ਫਿਰ ਤਾਂ ਹੀ ਤੂੰ ਮੈਨੂੰ ਇੰਟਰਵਿਊ 'ਚ ਨਾਲ ਨਹੀਂ ਵਾਹੁੰਦਾ।
ਉਹ ਨਾਲ ਤਾਂ ਤੂੰ ਰਹਿ ਜਾ ਕਰ, ਕੋਈ ਗੱਲ ਨਹੀਂ, ਪਰ ਮੇਰਾ ਪਹਿਲਾਂ ਮੇਰੀ ਡਿਕਸ਼ਨਰੀ ਪੜ੍ਹ ਪਹਿਲਾਂ ਮੇਰੀ
ਹਾਂ, ਵੀ ਇਹ ਬੋਲ ਨਾ ਪਵੇ ਕੁਛ। ਉਹ ਮੈਂ ਜਾਣਦਾ ਓਏ, ਉਹ ਜਾਣਦਾ ਮੈਂ, ਤੂੰ ਰਹਿਣ ਦਿਆ ਕਰ।
ਡਿਕਸ਼ਨਰੀ ਪੜ੍ਹ ਪਹਿਲਾਂ, ਫੇਰ ਨਾਲ ਬਿਠਾਉਂ।
ਉਹ ਪਤਾ ਹੀ ਆ ਮੈਨੂੰ ਫਿਰ ਹੁਣ।
ਜਿਹੜੇ ਸ਼ਬਦ ਮੈਂ ਸਾਇਲੈਂਟ ਰੱਖਣੇ ਆ, ਤੂੰ ਭੈਣ ਨਾ ਸ਼ਬਦ ਉਠਾ ਦੇ ਉੱਥੋਂ।
ਹੂੰ। ਰਗਾਂ 'ਚ ਤਾਂ ਹੁਣ ਬੋਲੀ ਜਾਂਦਾ ਤੂੰ।
ਉਹ ਗੱਲ ਤਾਂ ਸੁਣ ਲੈ, ਕੁੱਤੇ ਵਾਂਗੂ ਭੌਂਕੀ ਜਾਂਦਾ।
ਝੂਠ ਮਾਰਿਆ ਕਿ ਮੈਂ ਕੀ ਤੇਰੀ ਇੰਟਰਵਿਊ ਆ?
ਸੁਣ, ਕਈ ਨਾ ਸ਼ਬਦ ਹੁੰਦੇ ਆ ਜਿਹੜੇ ਉਠਾਉਣੇ ਪੈਂਦੇ ਹੁੰਦੇ ਆ। ਉਹਨਾਂ ਮਤਲਬ ਕਿ ਵੀ ਜਿਵੇਂ ਜਿਹੜੇ ਪ੍ਰੋਫੈਸਰ ਆ ਅੰਗਰੇਜ਼ੀ ਦੇ ਜਾਂ ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ ਵੀ ਕੇ ਹੈ, ਉਹ ਕੇ ਉਠਾ ਲੈਂਦੇ ਆ, ਕਨੋ ਵਾਲੀ ਜਾਂ ਕਨਾਈਫ ਵਾਲੀ ਵੀ, ਉਹ ਸ਼ਬਦ ਉਠਾਉਣੇ ਪੈਂਦੇ ਹੁੰਦੇ ਆ। ਹੈਂ।
ਉਹ ਬਾਈ, ਮੈਨੂੰ ਪਤਾ ਹੀ ਆ। ਓਏ ਹੱਥ ਬੰਨੇ ਯਾਰ, ਬਦਮਾਨ ਕਿਉਂ ਬਣਦਾ ਹੁੰਨਾ ਤੂੰ?
ਉਹ ਗੱਲ ਦਾ ਭੌਂਕਦਾ ਕਿਉਂ ਕੁੱਤੇ ਵਾਂਗੂ? ਇਹ ਇਵੇਂ ਕਈ ਸ਼ਬਦ ਨਾ, ਕਈ ਪੰਜਾਬੀ ਦੇ ਸ਼ਬਦ ਆ, ਮੇਰੇ ਸ਼ਬਦ ਉਠਾਉਣੇ ਪੈਂਦੇ ਆ।
ਸਿੱਧਾ ਕਹਦੇ ਮੈਂ ਖਾਨਾਗਾ, 100 ਗੱਲ ਸੁਣਾਤੀ।
ਜਿਹੜੇ ਬੰਦੇ ਮੇਰੀ ਇੰਟਰਵਿਊ ਵੇਖਣਗੇ, ਜਿਹੜੇ ਭੁੱਕੀ ਵਾਲੇ ਬੰਦੇ ਹੋਣਗੇ, ਉਹਨਾਂ ਨੂੰ ਪਤਾ ਲੱਗ ਜੂਗਾ। ਉਹ ਆਪਣੇ ਆਪ ਜਿਹੜਾ ਪਿਛਲਾ ਸ਼ਬਦ ਹੈ ਉਹਨੂੰ ਉਠਾ ਲੈਣਗੇ, ਉਜਾਗਰ ਕਰ ਲੈਣਗੇ ਵੀ ਮੈਂ ਭੁੱਕੀ ਨਹੀਂ ਖਾਂਦਾ ਚਮਚੇ ਨਾਲ। ਚਮਚੇ ਨਾਲ ਸ਼ਬਦ ਉੱਠ ਖੜੂਗਾ, ਆਪਣੇ ਆਪ ਸਮਝ ਆ ਜੂਗਾ। ਜਿਹੜੇ ਨਵੇਂ ਬੱਚੇ ਆ ਹੁਣ ਉਹਨਾਂ ਨੂੰ ਜ਼ਰੂਰੀ ਦੱਸਣਾ ਆਪਾਂ, ਡਿਕਸ਼ਨਰੀ ਪੜ੍ਹੋ, ਤੁਹਾਨੂੰ ਪਤਾ ਲੱਗ ਜੂ।
ਉਹ ਬਸ ਬਸ, ਰਹਿਮ ਕਰ ਭਰਾ।
ਤੂੰ ਭੌਂਕਿਆ ਨਾ ਕਰ ਕੁੱਤੇ ਨੂੰ।
ਆਹੋ, ਮੈਂ ਕਿਉਂ ਬੜਾਈ ਖੋਰਾਂਗਾ ਤੂੰ ਉੱਥੇ ਨੰਬਰ ਬਣਾਉਣ ਦਾ ਮਾਰਾ ਨਹੀਂ ਬੋਲਿਆ ਹੋਣਾ ਵੀ ਕਹਿਣਗੇ ਵੀ ਬਾਹਲਾ ਸਿਆਣਾਗਾ ਵੀ ਬਾਹਲਾ ਐ।
ਨਹੀਂ ਕਾਹਦੀ ਐਵੇਂ? ਉਹ ਨਹੀਂ ਸ਼ਬਦ।
ਜੇ ਕਮਰਾ ਭਰਿਆ ਹੋਵੇ ਨਾ ਭੁੱਕੀ ਦਾ, ਤੂੰ ਹੱਥ ਨੂੰ ਮੰਜਾ ਡਹਿੰਦਾ ਕਰਦੇ ਉਹ ਚ।
ਓਏ ਨਹੀਂ ਨਹੀਂ, ਮੰਜਾ ਮੁੱਜਾ ਵਾਲੀ ਕਿਹੜੀ ਗੱਲ ਆ?
ਉਹ ਪਤਾ ਹੀ ਆ ਮੈਨੂੰ, ਰਗਾਂ ਚ ਤਾਂ ਹੁਣ ਬੋਲੀ ਜਾਂਦਾ।
ਮੈਂ ਤਾਂ ਪਲੰਗ ਬੈਠਾ ਕਰਦੇ ਗੱਲ ਕਰ ਆਏ ਆ ਵੀ ਫਿਰ ਹੁਣ ਦੱਸਣਾ ਥੋੜੀ ਆ।
ਹਾਂ, ਉਹ ਬਸ ਰਹਿਣ ਦੇ।
ਹਾਂ, ਹੁਣ ਜੇ ਤੂੰ ਮਤਲਬ ਕਿ ਮੈਨੂੰ ਪੁੱਛੇ ਵੀ ਮੰਜਾ ਡਹਿੰਦਾ ਕਰ ਦੇਂਗਾ, ਇਹ ਸਾਇਲੈਂਟ ਰੱਖਣਾ ਪੈਂਦਾ। ਵੀ ਤੂੰ ਮੈਨੂੰ ਕਹੇ ਵੀ ਮੰਜਾ ਵਿਹਲਾ ਕਰ ਦੇਂਗਾ ਭੁੱਕੀ ਵਾਲੇ ਕਮਰੇ ਚੋਂ, ਭੁੱਕੀ ਵਾਲਾ ਕਮਰਾ ਇਹ ਸਾਇਲੈਂਟ ਰੱਖਣਾ ਪਊਗਾ ਆਪਾਂ ਨੂੰ ਸ਼ਬਦ। ਤੇ ਮੈਂ ਕਹੂੰਗਾ ਵੀ ਹਾਂ, ਮੈਂ ਮੰਜਾ ਡਹਿੰਦਾ ਕਰ ਦੂੰ ਭੁੱਕੀ ਵਾਲੇ ਕਮਰੇ 'ਚ। ਭੁੱਕੀ ਵਾਲੇ ਕਮਰੇ 'ਚ ਸ਼ਬਦ ਸਾਇਲੈਂਟ ਰੱਖਣਾ ਪੈਂਦਾ ਹੈ।
ਇਹ ਭੈਣ ਦਾ ਡਿਕਸ਼ਨਰੀਆਂ ਫੋਲੋ ਕਰਨੀਆਂ ਪੈਂਦੀਆਂ ਮੇਰੀਆਂ। ਹੁਣ ਇਹ ਨਾ ਉਹ ਆ ਜਾਂਦੇ ਕਾਪੀਰਾਈਟ ਕਲੇਮ ਆਫ ਦਾ, ਜਿਹੜੀ ਕੀ ਕਹਿੰਦੇ ਹੁੰਦੇ ਆ ਉਹਨੂੰ ਵੀ ਇੱਕ ਹੁੰਦੀ ਹੈ ਵਲਗੈਰਿਟੀ, ਇੱਕ ਹੁੰਦੀ ਹੈ ਵੀ ਮਤਲਬ ਕਿ ਵੀ ਨਸ਼ੇ ਪ੍ਰਮੋਟ ਕਰਨ ਵਾਲੀ ਗੱਲ। ਉਹ ਫਿਰ ਆਪਾਂ ਨੂੰ ਇੰਸਟਰਕਸ਼ਨਾਂ ਆ ਜਾਂਦੀਆਂ ਵੀ ਆਹ ਨਹੀਂ ਕਰਨਾ ਤੁਸੀਂ, ਆਹ ਨਹੀਂ ਕਰਨਾ। ਉਹਦੇ 'ਚ ਫਿਰ ਮੈਂ ਇੱਕ ਡਿਕਸ਼ਨਰੀ ਬਣਾਈ ਆਪਦੀ। ਮੇਰੀ ਡਿਕਸ਼ਨਰੀ 'ਚ ਇਹ ਸ਼ਬਦ ਸਾਇਲੈਂਟ ਕਰਤੇ। ਫਿਰ ਮੈਂ ਵੀ ਭੁੱਕੀ ਵਾਲੇ ਕਮਰੇ 'ਚ ਮੈਂ ਇੱਦਾਂ ਹੀ ਨਾ ਕਰਦਾ, ਮੈਂ ਭੁੱਕੀ ਨਹੀਂ ਖਾਂਦਾ ਚਮਚੇ ਨਾਲ। ਇਹ ਕੁਛ ਸ਼ਬਦ ਫਿਰ ਮੈਂ ਸਾਇਲੈਂਟ ਕਰਕੇ, ਤਾਂ ਹੀ ਮੈਂ ਕਹਿਣਾ ਵੀ ਜੇ ਮੈਨੂੰ ਜਾਣਨਾ, ਮੇਰੀ ਡਿਕਸ਼ਨਰੀ ਪੜ੍ਹਨੀ ਪੈਂਦੀ ਆ। ਜਿਹੜੇ ਮਤਲਬ ਕਿ ਵੀ ਆਉਂਦੇ ਆ ਵੀ ਇੰਟਰਵਿਊ ਲੈਣ, ਉਹਨਾਂ ਕੋਲੇ ਵੀ ਮੈਂ ਡਿਕਸ਼ਨਰੀ ਮੂਹਰੇ ਧਰਦਾ ਵੀ ਪੜ੍ਹੋ, ਤੇ ਡਿਕਸ਼ਨਰੀ 'ਚ ਜਿਹੜੇ ਸ਼ਬਦ ਮੇਰੇ ਸਾਇਲੈਂਟ ਹੈ, ਸਾਇਲੈਂਟ ਕਰਨੇ ਪੈਂਦੇ ਆ। ਕਿਆ ਹੈ, ਬੋਲਣੀ ਬਾਤ ਨਹੀਂ।